ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਜੀ ਗੇਅਰਾਂ ਬਾਰੇ। Volvo manual ਆ, ਆਹ ਦੇਖ ਲਓ। ਪਹਿਲਾਂ ਤੁਸੀਂ ਗੇਅਰਾਂ ਦੀ ਆਹ ਦੇਖ ਲਓ ਸਾਰੀ। ਸੀ ਸਪੈਸ਼ਲ ਗੇਅਰ ਜਿੱਦਾਂ ਯਾਨੀ ਕਹਿ ਦਿੰਦੇ ਆ, ਜਿੱਦਾਂ ਇਹਦੀ ਲੋੜ ਪੈਂਦੀ ਨਹੀਂ ਹੈਗੀ, ਕਿਤੇ ਜ਼ਿਆਦਾ ਚੜ੍ਹਾਈ ਹੋਵੇ ਉੱਥੇ ਲੋੜ ਆ। ਰਿਵਰਸ ਤੇ ਆ 1, 2 ਤੇ 3, ਤੇ ਇੱਕ ਦੇ ਉੱਪਰ ਆ 4 ਆ, ਆਹ ਯਾਨੀ 5 ਆ ਤੇ ਆਹ 6 ਆ। ਇਹਨਾਂ 'ਚ ਸਾਰਾ ਭੁਲੇਖਾ ਆ। ਤੇ ਆਹ ਹੈਗਾ ਓਵਰਡਰਾਈਵ। ਹੁਣ ਤੁਹਾਨੂੰ ਦੱਸਦੇ ਆ, ਜਿੱਦਾਂ ਮੰਨ ਲਓ ਆਪਾਂ ਪਹਿਲਾ ਗੇਅਰ ਲਾਤਾ, ਪਹਿਲੇ ਗੇਅਰ 'ਚ ਇੱਥੇ ਪਹਿਲਾ ਲੱਗ ਗਿਆ, ਕਿਉਂਕਿ ਆਹ ਲੀਵਰ ਆ ਜਿਹੜਾ ਆਪਣਾ ਥੱਲੇ ਆ ਲੀਵਰ, ਤਾਂ ਪਹਿਲਾ ਲੱਗਣਾ ਉੱਪਰ ਗੇਅਰ। ਮਗਰੇ ਦੂਜਾ ਲੱਗ ਗਿਆ ਇੱਥੇ ਤੇ ਇੱਧਰ ਤੀਜਾ, ਠੀਕ ਆ ਜੀ। ਹੁਣ ਤੀਜੇ ਤੋਂ ਬਾਅਦ ਚੌਥਾ ਜਦੋਂ ਲਾਣਾ ਆ, ਆਹ ਲੀਵਰ ਨੂੰ ਚੱਕਣਾ, ਇਹਨੂੰ ਚੱਕਤਾ, ਫਿਰ ਜਿੱਥੇ ਆਹ ਆਪਣਾ ਪਹਿਲਾ ਸੀਗਾ ਇੱਥੇ ਚੌਥੇ ਨੇ ਯਾਨੀ ਕਿ ਇਨਸਰਟ ਹੋ ਜਾਣਾ, ਤੇ ਇੱਥੇ ਵੀ ਮੁੜ ਕੇ ਹੋ ਗਿਆ ਆਪਣਾ ਪੰਜਵਾਂ ਤੇ ਛੇਵਾਂ, ਠੀਕ ਆ ਜੀ। ਤੇ ਮੁੜ ਕੇ ਜਦੋਂ ਫੇਰ ਯਾਨੀ ਕਿ ਕੱਢ ਕੇ ਚਾਰ ਤੱਕ ਜਦੋਂ ਤੀਜੇ 'ਚ ਲੈ ਕੇ ਆਣੀ ਆ, ਲੀਵਰ ਥੱਲੇ ਸੁੱਟ ਦੇਣਾ, ਫੇਰ ਦੁਬਾਰਾ ਤੀਜੇ 'ਚ ਆ ਜਾਣੀ ਆ। ਤੇ ਆਹ ਹੁਣ ਤੁਹਾਨੂੰ ਕਲੀਅਰ ਕਰਤਾ ਜੀ ਸਾਰਾ ਗੇਅਰਾਂ ਦਾ। ਹੁਣ ਤੁਹਾਨੂੰ ਆਹ ਓਵਰਡਰਾਈਵ ਦਾ ਦੱਸਦੇ ਆ। ਓਵਰਡਰਾਈਵ ਇਹ ਹਰੇਕ ਗੇਅਰ 'ਚ ਲੱਗ ਜਾਂਦਾ, ਪਹਿਲੇ 'ਚ ਵੀ ਲੱਗਣਾ, ਦੂਜੇ 'ਚ ਵੀ, ਤੀਜੇ 'ਚ ਵੀ, ਚੌਥੇ, ਪੰਜਵੇਂ, ਜਿਹ 'ਚ ਮਰਜ਼ੀ ਲਾਣਾ। ਇਹਦਾ ਮਤਲਬ ਕੀ ਅੱਧਾ ਗੇਅਰ ਆ ਸਮਝ ਲਓ ਇਹ। ਯਾਨੀ ਕਿ ਹੁਣ ਸਮਝ ਲਓ ਵੀ ਪਹਿਲਾਂ ਖਾਲੀ ਗੱਡੀ ਤੇ ਇੰਨੀ ਇਹਦੀ ਲੋੜ ਪੈਂਦੀ ਨਹੀਂ ਜੀ, ਜਦੋਂ ਭਜਾਣੀ ਆ ਯਾਨੀ ਕਿ ਪੰਜਵੇਂ ਤੋਂ ਬਾਅਦ ਪੰਜਵੇਂ 'ਚ ਲਾ ਦਿਓ, ਛੇਵੇਂ 'ਚ ਲਾ ਦਿਓ। ਜੇ ਹੁਣ ਗੱਡੀ ਮੰਨ ਲਓ ਭਰੀ ਓ ਆ, ਭਰੀ ਓ ਗੱਡੀ ਤੇ ਜਦੋਂ ਮੰਨ ਲਓ ਤੀਜੇ 'ਚ ਤੁਰੀ ਓ ਆ, ਤਾਂ ਉਹਦਾ RPM ਬਹੁਤ ਉੱਪਰ ਚੜ੍ਹ ਗਿਆ, ਯਾਨੀ ਕਿ ਚੌਥੇ 'ਚ ਜ਼ੋਰ ਮੰਨਦੀ ਆ, ਤਾਂ ਤੀਜੇ ਵਿੱਚ ਮੰਨ ਲਓ ਆ ਓਵਰਡਰਾਈਵ ਲਾ ਦੇਣਾ, ਇਹ ਅੱਧਾ ਗੇਅਰ ਆ। ਤੇ ਕੰਮ ਕਿੱਦਾਂ ਕਰਦਾ ਆ ਤੁਹਾਨੂੰ ਹੁਣ ਦੱਸਾਂਗੇ। ਯਾਨੀ ਕਿ RPM ਨਾ ਘੱਟ ਜਾਂਦੇ, ਗੱਡੀ ਦਾ ਗੇੜਾ ਵੱਧ ਜਾਂਦਾ ਜੀ। ਠੀਕ ਆ ਜੀ, ਜਿੱਦਾਂ ਆਪਾਂ ਚੌਥੇ ਤੋਂ ਪੰਜਵਾਂ ਗੇਅਰ ਪਾ ਦਈਏ, ਉਹਦਾ ਵੀ ਉਹੀ ਕੰਮ ਆ, ਪਰ ਇਹ ਅੱਧਾ ਗੇਅਰ ਪੈਂਦਾ ਜੀ। ਤੇ ਕੰਮ ਇਹਦਾ ਉਹੀ ਆ ਵੀ ਇੱਕ ਗੇਅਰ ਜਿੱਦਾਂ ਅੱਗੇ ਸਟੈਪ ਚੱਲ ਜਾਂਦਾ ਜੀ, ਵੀ RPM ਆਪਣੇ ਡਾਊਨ ਹੋ ਜਾਂਦੇ, ਗੱਡੀ ਦੀ ਸਪੀਡ ਬਣ ਜਾਂਦੀ ਆ। ਕੰਮ ਕਿੱਦਾਂ ਕਰਦਾ ਆ ਤੁਹਾਨੂੰ ਹੁਣ ਗੱਡੀ ਜਦੋਂ ਚਲਾਵਾਂਗੇ ਉਹਦੇ ਵਿੱਚ ਤੁਹਾਨੂੰ ਸਾਰਾ ਇਹਦਾ ਹਿਸਾਬ ਕਿਤਾਬ ਦੱਸਦਾ ਜੀ।
ਤੰਗ ਤੰਗ ਜੀਨਾਂ ਵਾਲ ਪੋਨੀ ਕਰਵਾ ਕੇ ਦੱਸ ਕੀ।